ਮਸਲਾ ਇਹ ਹੋਇਆ ਸੀ ਜੀ, ਮੇਰੇ ਭਾਈ ਦੀ ਹੋ ਗਏ ਇੱਕ ਤਰ੍ਹਾਂ ਦਾ ਕਤਲ ਹੀ ਕੀਤਾ ਗਿਆ ਜੀ ਉਹਨਾਂ ਦਾ। ਘਰੋਂ ਸਿੱਧਾ ਸਾਦਾ ਉਹ ਦੁਕਾਨ ਖੋਲ੍ਹਣ ਲਈ ਗਿਆ। ਉਸ ਤੋਂ ਬਾਅਦ ਵਿੱਚ ਜਿਹੜਾ ਮੁੰਡਾ ਜਿੱਤੀ ਹੈ, ਮੇਰੇ ਵੀਰੇ ਦਾ ਦੋਸਤ, ਉਹਨੇ ਉਹਨੂੰ ਬੁਲਾਇਆ। ਬੁਲਾਉਣ ਤੋਂ ਬਾਅਦ ਉਹਨੂੰ ਇਹ ਗੱਲ ਕਹੀ ਹੈ ਕਿ ਵੀ ਆਪਾਂ ਚੱਲਦੇ ਹਾਂ, ਕੋਈ ਕੰਮ ਹੈ। ਉਸ ਤੋਂ ਬਾਅਦ ਵਿੱਚ ਉਹਨੂੰ ਇੱਕ ਵਜੇ ਲੈ ਗਿਆ ਘਰੋਂ, ਉਸ ਉੱਥੋਂ ਦੁਕਾਨ ਤੋਂ ਲੈ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਉਹਦੇ ਨਾਲ ਕੀ ਗੱਲਬਾਤ ਹੋਈ ਹੈ, ਕੀ ਨਹੀਂ, ਸਾਨੂੰ ਕੁਛ ਨਹੀਂ ਪਤਾ। ਉਸ ਤੋਂ ਬਾਅਦ ਵਿੱਚ ਜਦੋਂ ਮੇਰੇ ਮੰਮਾ ਜੀ ਉਹਨਾਂ ਦੇ ਘਰੇ ਗਏ ਨੇਗੇ ਵੀ ਸਾਡਾ ਮੁੰਡਾ ਤੁਹਾਡੇ ਮੁੰਡੇ ਨਾਲ ਗਿਆ ਹੋਇਆ ਸੀਗਾ, ਉਹਨਾਂ ਦੀ ਮਾਤਾ ਜੀ ਨੇ ਉਹ ਮੁੰਡੇ ਨਾਲ ਗੱਲ ਕਰਵਾਈ ਹੈ, ਮੇਰੀ ਮਾਤਾ ਜੀ ਨੇ ਫੋਨ 'ਤੇ ਗੱਲ ਕਰੀ ਹੈ ਅਤੇ ਉਹਨਾਂ ਦੇ ਮੁੰਡੇ ਨੇ ਇਹੀ ਗੱਲ ਕਿਹਾ ਕਿ ਤੁਹਾਡਾ ਮੁੰਡਾ ਤਾਂ ਸੁੱਤਾ ਪਿਆ। ਅਤੇ ਉਸ ਤੋਂ ਬਾਅਦ ਜਦ ਮੇਰੇ ਮਾਤਾ ਜੀ ਨੇ ਇਹ ਗੱਲ ਕਹੀ ਹੈ ਕਿ ਮੇਰੇ ਮੁੰਡੇ ਨਾਲ ਗੱਲ ਕਰਵਾਓ, ਉਹਨਾਂ ਨੇ ਇਹੀ ਗੱਲ ਕਹੀ ਹੈ ਵੀ ਉਹ ਤਾਂ ਉੱਠ ਨਹੀਂ ਰਿਹਾ। ਜਦੋਂ ਉਹਨਾਂ ਨੇ ਕਿਹਾ ਕਿ ਆਲੋ ਵਰਖ ਸੂਏ 'ਤੇ ਸ਼ਮਸ਼ਾਨ ਘਾਟ 'ਚ ਪਿਆ ਵੀ ਆ ਕੇ ਦੇਖ ਲਓ, ਉਸ ਤੋਂ ਬਾਅਦ ਉਹ ਫਰਾਰ ਹੋ ਗਏ ਨੇਗੇ ਜੀ। ਉਸ ਤੋਂ ਬਾਅਦ ਜਦੋਂ ਮੇਰੇ ਮਾਤਾ ਜੀ ਗਏ ਨੇ, ਗੱਡੀ 'ਚ ਪਾ ਕੇ ਲੈ ਕੇ ਦੇਖੇ ਗਏ ਨੇ, ਉੱਥੇ ਡੈੱਡ ਹੋਇਆ ਪਿਆ ਸੀ ਜੀ। ਉਹਦੀ ਬੋਡੀ ਦੀ ਪੀਲੀ ਹੋਈ ਪਈ ਸੀ, ਪੀਲੀ ਤੋਂ ਨੀਲੀ ਹੋ ਗਈ ਜੀ। ਉਸ ਤੋਂ ਬਾਅਦ ਵਿੱਚ ਜਦੋਂ ਅਸੀਂ ਹੋਸਪਿਟਲ ਲੈ ਕੇ ਆਏ, ਹੋਸਪਿਟਲ ਵਿੱਚ ਡੈੱਡ ਦੱਸਿਆ। ਉਸ ਤੋਂ ਬਾਅਦ ਵਿੱਚ ਉਹਦੇ ਪਿਤਾ ਜੀ, ਮਾਤਾ ਜੀ, ਜੋ ਵੀ ਸੀਗੇ, ਸਾਰੀ ਫੈਮਿਲੀ, ਉਹ ਖੁਦ ਘਰੋਂ ਜਿੰਦੇ ਲਾ ਕੇ ਫਰਾਰ ਹੋ ਗਏ ਜੀ ਸਾਨੂੰ, ਠੀਕ ਹੈ ਜੀ। ਫਰਾਰ ਹੋਣ ਤੋਂ ਬਾਅਦ ਵਿੱਚ ਅਸੀਂ ਪੁਲਿਸ ਦੇ ਕਹਿਣ 'ਤੇ ਪੋਸਟਮਾਰਟਮ ਲਈ ਭੇਜ ਦਿੱਤਾ, ਠੀਕ ਹੈ। ਅਸੀਂ ਇਹਦੇ ਵਿੱਚ ਕੋਈ ਪੋਸਟਮਾਰਟਮ ਕਰਾਉਣ ਦੇ ਐਗਰੀ ਨਹੀਂ, ਬਿਲਕੁਲ ਨਹੀਂ ਹੈਗੇ ਸੀਗੇ ਜੀ। ਚਲੋ ਐਸ ਐਚ ਓ ਸਾਹਿਬ ਨੇ ਸਾਨੂੰ ਇਹੀ ਦਿਲਾਸਾ ਦਿੱਤਾ ਵੀ ਤੁਸੀਂ ਪੋਸਟਮਾਰਟਮ ਕਰਾਓ, ਮੇਰੇ ਕਹੇ 'ਤੇ ਤੁਸੀਂ ਵੀ ਸਾ ਦਾਹ ਸੰਸਕਾਰ ਕਰਾਓ, ਵੀ ਮੈਂ ਤੁਹਾਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਤੁਹਾਡੀ ਸਪੋਰਟ ਕਰੂੰਗਾ, ਤੁਹਾਨੂੰ ਇਨਸਾਫ ਦਿਵਾਊਂਗਾ। ਉਹ ਮੁੰਡੇ ਦਾ ਹਜੇ ਤੱਕ ਕੁਛ ਨਹੀਂ ਪਤਾ ਕੀਤਾ, ਕੱਲ੍ਹ ਦੀ ਗੱਲ ਹੈ ਜੀ ਇਹ।
ਕੀ ਲੱਗਦਾ ਜੀ, ਮੌਤ ਕਿਵੇਂ ਹੋਈ ਹੈ, ਤੁਹਾਨੂੰ ਕੀ ਲੱਗਦਾ?
ਮੌਤ ਇਹੀ ਗੱਲ ਹੋਈ ਹੈ ਜੀ, ਉਹ ਲੈ ਗਿਆ। ਲੈਣ ਤੋਂ ਬਾਅਦ ਮੇਰਾ ਭਾਈ ਕੋਈ ਨਸ਼ਾ ਪੱਤਾ ਕੁਛ ਵੀ ਨਹੀਂ ਕਰਦਾ ਜੀ। ਜਿੱਥੋਂ ਅਸੀਂ ਉੱਥੋਂ ਲੈ ਕੇ ਆਏ ਹਾਂ, ਉੱਥੇ ਨਸ਼ੇ ਦੇ ਟੀਕੇ ਪਏ ਸੀ ਜੀ, ਦਵਾਈਆਂ ਪਈਆਂ ਸੀ। ਸਾਨੂੰ ਨਹੀਂ ਪਤਾ ਜੀ ਕਿਵੇਂ ਕੀਤਾ ਉਹਨੇ, ਕਿਵੇਂ ਨਾ। ਪਰ ਅੱਜ ਦੇ ਟਾਈਮ 'ਚ ਸਾਰਾ ਭਵਾਨੀਗੜ੍ਹ ਇਹੀ ਗੱਲ ਕਹਿ ਰਿਹਾ ਜੀ, ਸਾਡਾ ਸਾਰਾ ਮੁਹੱਲਾ ਖੜ੍ਹਾ ਜੀ, ਇਹ ਗੱਲ ਕਹਿ ਰਿਹਾ ਕਿ ਮੁੰਡਾ ਕੋਈ ਨਸ਼ਾ ਪੱਤਾ ਨਹੀਂ ਕਰਦਾ ਜੀ, ਅੱਜ ਤੱਕ ਕੋਈ ਉਹ ਨਹੀਂ ਹੋਇਆ, ਕੋਈ ਇੱਕ ਬੰਦਾ ਨਹੀਂ ਕਹਿੰਦਾ।
ਸਾਰਾ ਮੁਹੱਲਾ ਉਸ ਬੱਚੇ ਦੇ ਨਾਲ।
ਮੁੰਡਾ ਬਿਲਕੁਲ ਵੈਸ਼ਨੂੰ ਸੀ ਰਹਿੰਦਾ ਸੀਗਾ। ਉਹਨੂੰ ਇਹ ਗੱਲ ਕਹਿ ਕੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਵੀ ਮੁੰਡਾ ਡਰੱਗਸ ਲੈਂਦਾ ਸੀ, ਵੀ ਡਰੱਗਸ ਨਾਲ ਉਹਦੀ ਮੌਤ ਹੋਈ ਹੈ, ਜਦੋਂ ਕਿ ਅੱਜ ਤੱਕ ਕਦੇ ਗੋਲੀ ਤੱਕ ਨਹੀਂ ਲੈਂਦਾ ਸੀ। ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਜਦੋਂ ਮੁੰਡੇ ਦਾ ਪੋਸਟਮਾਰਟਮ ਹੋ ਗਿਆ, ਦਾਹ ਸੰਸਕਾਰ ਲਈ ਉਹਦੀ ਬੋਡੀ ਦੇਖੀ ਹੈ, ਬੋਡੀ ਦੇਖਣ ਤੋਂ ਬਾਅਦ ਅਸੀਂ ਇਹ ਗੱਲ ਕਹਿਤੀ ਕਿ ਅਸੀਂ ਦਾਹ ਸੰਸਕਾਰ ਨਹੀਂ ਕਰਨਾ। ਅਸੀਂ ਇਹ ਗੱਲ ਕਹੀ ਸੀ ਕਿ ਅਸੀਂ ਤਾਂ ਧਰਨਾ ਲਾਵਾਂਗੇ, ਸਾਨੂੰ ਇਨਸਾਫ ਮਿਲੇ। ਜਿਹੜਾ ਮੁੰਡਾ ਜਿੱਤੀ ਹੈ, ਜਿੱਤੀ ਉਹਨੇ ਸਾਡੇ ਮੁੰਡੇ ਦਾ ਕਤਲ ਕੀਤਾ ਇੱਕ ਤਰ੍ਹਾਂ ਦਾ, ਵੀ ਉਹਨੂੰ ਫੜ ਕੇ ਲਾਵੇ।
ਕੋਈ ਰੰਜਿਸ਼ਬਾਜੀ ਤੇ ਕੁਛ ਕੀ ਸੀ? ਕੋਈ ਰੰਜਿਸ਼ਬਾਜੀ ਤੇ ਇਹਨਾਂ ਦੀ ਆਪ ਚ ਕੋਈ ਕੋਈ ਐਸਾ ਕੋਈ ਲੜਾਈ ਝਗੜਾ ਤਾਂ ਨਹੀਂ ਪਹਿਲਾਂ ਕਦੇ ਹੋਇਆ?
ਸਾਨੂੰ ਕੁਛ ਨਹੀਂ ਪਤਾ ਜੀ, ਰੰਗਸ਼ਬਾਜੀ ਕੁਛ ਵੀ ਨਹੀਂ ਹੈਗਾ ਸੀ ਜੀ। ਸਾਡੇ ਮੁੰਡੇ ਨੂੰ ਧੋਖੇ ਨਾਲ ਲੈ ਕੇ ਗਿਆ ਜੀ, ਸਾਡੇ ਮੁੰਡੇ ਸਾਡੇ ਮੁੰਡੇ ਨੂੰ ਧੋਖੇ ਨਾਲ ਲੈ ਕੇ ਗਿਆ ਜੀ।
ਹਾਂਜੀ।
ਦੁਕਾਨ ਖੁੱਲ੍ਹੀ ਸੀ, ਦੁਕਾਨ ਤੋਂ ਲੈ ਕੇ ਗਿਆ।
ਅੱਗੇ ਅੱਗੇ ਉਹਨਾਂ ਨਾਲ ਮੇਲ ਜੋਲ ਹੈਗਾ ਸੀਗਾ ਜਦੋਂ ਆਉਂਦਾ ਉਹਦੇ ਨਾਲ ਆਉਂਦਾ ਜਾਂਦਾ ਸੀਗਾ ਪੂਰਾ?
ਖੋਖੇ ਤੇ ਆਂਦੇ ਸੀ।
ਖੋਖੇ 'ਤੇ ਆਉਂਦੇ ਸੀ ਜੀ, ਜਿਵੇਂ ਆਪਾਂ ਗਾਹਕ ਹੁੰਦੇ ਨੇ, ਕਸਟਮਰ ਦੀ ਤਰ੍ਹਾਂ ਸੀ। ਸਾਨੂੰ ਨਹੀਂ ਪਤਾ ਸੀ ਧੋਖੇ ਨਾਲ ਲੈ ਕੇ ਗਿਆ ਜੀ। ਉਹਦਾ ਕੋਈ ਉਹਦੇ ਨਾਲ ਲਿੰਕ ਨਹੀਂ ਹੈਗਾ ਸੀਗਾ, ਠੀਕ ਹੈ ਜੀ।
ਸਾਢੇ ਨੌ ਵਜੇ ਦਾ ਲੈ ਕੇ ਗਏ।
ਜਦੋਂ ਉਸ ਤੋਂ ਬਾਅਦ ਅਸੀਂ ਜਦ ਪੋ ਲੈ ਕੇ ਆਏ ਹਾਂ ਸ਼ਮਸ਼ਾਨ ਘਾਟ 'ਚ, ਉਹਦੀ ਹਾਲਤ ਦੇਖੀ ਹੈ ਵੀ ਕਤਲ ਹੋਇਆ ਹੋਇਆ, ਅਸੀਂ ਸਾਫ਼ ਮਨਾ ਕਰਤਾ ਵੀ ਅਸੀਂ ਦਾਹ ਸੰਸਕਾਰ ਨਹੀਂ ਕਰਨਾ। ਐਸ ਐਚ ਓ ਸਾਹਿਬ ਖੁਦ ਉਰੇ ਆਏ ਨੇ, ਸਾਰਿਆਂ ਨੇ ਕਿਹਾ ਕਿ ਮੈਂ ਜ਼ਿੰਮੇਵਾਰੀ ਲੈਂਦਾ, ਤੁਹਾਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਸਪੋਰਟ ਕਰੂੰਗਾ, ਇਨਸਾਫ ਦਿਵਾਊਂਗਾ। ਅਸੀਂ ਐਚ ਓ ਐਸ ਐਚ ਓ ਦੇ ਸਾਹਿਬ ਦੇ ਕਹਿਣ ਦੇ ਅਸੀਂ ਸਾਰਾ ਜਿੰਨਾ ਵੀ ਹੋਇਆ ਆਪਣਾ ਕੀਤਾ ਕਿਰਿਆਕਰਮ। ਉਸ ਤੋਂ ਬਾਅਦ ਐਸ ਐਚ ਓ ਸਾਹਿਬ ਨੂੰ ਸਾਡੀ ਇਹੀ ਦਰਖਾਸਤ ਹੈ ਕਿ ਸਾਨੂੰ ਵੱਧ ਤੋਂ ਵੱਧ ਇਨਸਾਫ ਦਿੱਤਾ ਜਾਵੇ, ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ।
ਬੰਦੇ ਗ੍ਰਿਫਤਾਰ ਨੇ ਜੀ ਜਿਹੜੇ?
ਕੋਈ ਕੋਈ ਗ੍ਰਿਫਤਾਰ ਨਹੀਂ ਕੀਤੇ ਜੀ, ਇੱਕ ਗ੍ਰਿਫਤਾਰੀ ਸ਼ੱਕ ਦੇ ਆਧਾਰ ਤੇ ਕਰਵਾਈ ਹੋਈ ਹੈ ਜੀ।
ਇੱਕ ਗ੍ਰਿਫਤਾਰੀ ਉਹਨਾਂ ਨੇ ਕਰਵਾਈ ਹੈ।
ਜਿਹੜਾ ਮੇਨ ਹੈਗਾ ਜੀਤੀ, ਉਹਦੀ ਹਜੇ ਤੱਕ ਕੋਈ ਉਹ ਨਹੀਂ ਕੀਤੀ ਜੀ, ਕੋਈ ਉਹਨਾਂ ਨੂੰ ਫੜਿਆ ਨਹੀਂ।
ਹੁਣ ਤੁਸੀਂ ਗ੍ਰਿਫਤਾਰੀ ਦੀ ਡਿਮਾਂਡ ਕਰਦੇ ਹੋ?
ਅਸੀਂ ਤਾਂ ਇਹੀ ਗੱਲ ਕਹਿੰਦੇ ਵੀ ਉਹਨੂੰ ਉਮਰ ਕੈਦ ਦੀ ਸਜ਼ਾ ਹੋਵੇ ਜੀ, ਸਾਡਾ ਭਾਈ ਗਿਆ, ਉਮਰ ਕੈਦ ਦੀ ਸਜ਼ਾ
ਤੇ ਗ੍ਰਿਫਤਾਰ ਕਰੇ।
ਜੀ ਜੀਤੀ ਜਿਹੜਾ ਰਹਿਣ ਵਾਲਾ, ਕਿੱਥੇ ਕੁ ਦਾ ਰਹਿਣ
ਹੋਵੇ।
ਨਹੀਂ, ਮਾਂ ਮਾਂ ਦੀ ਗੱਲ।
ਵਾਲਾ ਜੀ ਉਹ?
ਜੀਤੀ ਖਾਨ ਹਸਪੀਟਲ ਦੇ ਸਾਹਮਣੇ ਰਹਿਣ ਵਾਲਾ ਹੈ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਨੀਲਮ ਰਾਣੀ ਹੈ ਜੀ। ਮੈਂ ਮਾਤਾ ਬੱਚੇ ਦੀ, ਕਾਕੇ ਦੀ, ਜਿਹਦੀ ਮੌਤ ਹੋਈ ਹੈ ਜੀ, ਜਿਹੜੇ ਕਤਲ ਕੀਤਾ ਗਿਆ ਜੀ, ਮੈਂ ਉਹਦੀ ਮਾਤਾ ਜੀ। ਬਸ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ ਕਿ ਉਹ ਮੁੰਡਾ ਜਿਹਨੇ ਮੇਰੇ ਮੁੰਡੇ ਨੂੰ ਮਾਰਿਆ, ਜਿੱਤੀ ਨਾਮ ਦਾ, ਕਿ ਉਹਦੀ ਅਰੈਸਟ ਕੀਤੀ ਜਾਵੇ ਜੀ। ਕੱਲ੍ਹ ਦੇ ਮੁੰਡੇ ਦੀ ਮੇਰੀ ਡੈਥ ਹੋਈ ਆ, ਅੱਜ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ ਜੀ, ਕੋਈ ਇਨਸਾਫ ਨਹੀਂ ਹੋਇਆ।
ਕੋਈ ਇਨਸਾਫ ਨਹੀਂ ਹੋ ਰਿਹਾ,
ਘਰੇ ਗਏ ਜਿੰਦੇ ਲੱਗੇ ਹੋਏ। ਬਸ ਇਹੀ ਗੱਲ ਸਾਨੂੰ ਕਹਿਣ ਦੇ ਨੇ ਜੀ।
ਤੁਹਾਨੂੰ ਪੁਲਿਸ ਤੇ ਕਿੰਨਾ ਕੁ ਭਰੋਸਾ ਹੈ, ਜਿਵੇਂ ਹੁਣ ਐਸਐਚਓ ਸਾਹਿਬ ਕਹਿ ਕੇ ਗਏ ਨੇ?
ਐਸ ਐਚ ਓ ਸਾਹਿਬ ਸਾਨੂੰ ਕਹਿ ਕੇ ਗਏ ਨੇ ਜੀ, ਭਰੋਸਾ ਦਵਾਏ ਸਾਡੇ ਸਿਰ ਤੇ, ਮੇਰੇ ਬੱਚਿਆਂ ਦੇ ਸਿਰ ਤੇ, ਮੇਰੀਆਂ ਦੋ ਕੁੜੀਆਂ ਨੇ ਜੀ, ਇਹਨਾਂ ਦੇ ਸਿਰ ਤੇ ਹੱਥ ਧਰ ਕੇ ਗਏ ਨੇ ਜੀ। ਤੇ ਪਰ ਸਾਨੂੰ ਇਹ ਕਹਿੰਦੇ ਆ ਵੀ ਸਾਨੂੰ ਇਨਸਾਫ ਮੰਗਦੇ।
ਇਨਸਾਫ ਦਿੱਤਾ ਜਾਵੇ ਜੀ, ਗ੍ਰਿਫਤਾਰੀ ਮੰਗਦੇ ਆ ਜੀ,
ਅੱਜ ਤੱਕ ਹਜੇ ਤੱਕ ਸਾਡਾ ਇਨਸਾਫ ਨਹੀਂ ਹੋਇਆ, ਹਜੇ ਤੱਕ ਨਹੀਂ ਫੜੇ ਗਏ ਉਹ। ਪਰ ਅੱਜ ਤੱਕ ਐਸ ਐਚ ਓ ਸਾਹਿਬ ਕਹਿਣ ਤੇ ਅਸੀਂ ਕਤਲ ਉਹ ਕਰਵਾਤਾ ਜੀ, ਦਾਹ ਸੰਸਕਾਰ ਕਰਵਾਤਾ ਜੀ।
ਸਾਡਾ ਇਨਸਾਫ ਕਿਰਿਆ ਕਰੋ।
ਤੇ ਪਰ ਇਹ ਇਨਸਾਫ ਦੀ ਮੰਗ ਮਾਰੇ ਕਿ ਉਹਨਾਂ ਨੂੰ ਚੱਕੋ ਜੀ।
ਸਾਡੇ ਏਐਸਆਈ ਪਾਲਵਿੰਦਰ ਸਿੰਘ ਨੇ ਉਹਨਾਂ ਪਾਸ ਕਾਲਾ ਰਾਮ ਨੇ ਬਿਆਨ ਲਿਖਾਇਆ ਵੀ ਉਹਦਾ ਲੜਕਾ ਕੈਲਾਸ਼ ਸੀਗਾ, ਜਿਹਨੂੰ ਇੱਕ ਜੀਤੀ ਨਾਮ ਦਾ ਲੜਕਾ ਅਤੇ ਬਬਲੀ ਨਾਂ ਦੀ ਮੁ- ਕੁੜੀ, ਉਹਦੀ ਪਤਨੀ ਹੈ ਜਿਹੜੀ, ਉਹ ਉਹਨੂੰ ਕਿਤੇ ਨਾਭਾ ਸਾਈਡ 'ਤੇ ਲੈ ਗਏ। ਨਾਭਾ ਸਾਈਡ ਤੋਂ ਬਾਅਦ ਉਹਦੀ ਡੈੱਡ ਬੋਡੀ ਜਿਹੜੀ ਸ਼ਮਸ਼ਾਨ ਘਾਟ ਕੋਲ ਮਿਲੀ ਹੈ ਅਤੇ ਜਿਹਨੂੰ ਕੋਈ ਗਲਤ ਦਵਾਈ ਵਗੈਰਾ ਦੇ ਕੇ ਦਿੱਤੀ ਹੈ ਉਹਨੂੰ ਲੱਗਦਾ, ਤਾਂ ਸਮੇਂ ਸਿਰ ਨਾ ਘਰਦਿਆਂ ਨੂੰ ਇਤਲਾਹ ਦਿੱਤੀ ਹੈ ਅਤੇ ਨਾ ਹੀ ਡਾਕਟਰ ਕੋਲ ਲੈ ਕੇ ਗਏ ਆ, ਜਿਹਦੇ ਕਰਕੇ ਉਹਦੀ ਮੌਤ ਹੋ ਗਈ ਹੈ। ਦੋਸ਼ੀਆਂ ਦੇ ਖਿਲਾਫ ਜਿਹੜਾ ਹੈਗਾ ਤਿੰਨ ਸੌ ਚਾਰ ਚੌਂਤੀ ਆਈ ਪੀ ਸੀ ਦੇ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਦੌਰਾਨੇ ਤਫਤੀਸ਼ ਜਿਹੋ ਜਿਹੀ ਵੀ ਕਾਰਵਾਈ ਹੋਈ, ਉਹ ਅਮਲ 'ਚ ਲਿਆਂਦੀ ਜਾਊਗੀ। ਜਿਹੜਾ ਵੀ ਕੋਈ ਇਹਦੇ 'ਚ ਦੋਸ਼ੀ ਹੋਇਆ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਕਾਨੂੰਨ ਮੁਤਾਬਕ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇਗੀ।
ਸਰ, ਹੁਣ ਤੱਕ ਕੋਈ ਗ੍ਰਿਫਤਾਰੀ ਹੋਈ ਹੈ?
ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ।
ਇਹ ਸਰ ਦੱਸ ਰਿਹਾ ਕੋਈ ਨਿਸ਼ਾਨ ਨਿਸ਼ੂਨ ਮਾਰੇ ਨੇ, ਕਹਿੰਦੇ ਵੀ ਅ, ਗਰਦਨ ਟੁੱਟੀ ਟੱਟੀ ਦਾ ਮਸਲਾ ਜਾਂ ਕਹਿੰਦੇ ਕਤਲ ਦਾ ਮਸਲਾ ਜ਼ਿਆਦਾ ਲੱਗ ਰਿਹਾ।
ਉਹ ਪੋਸਟਮਾਰਟਮ ਹੋ ਗਿਆ, ਜਿਵੇਂ ਵੀ ਪੋਸਟਮਾਰਟਮ ਰਿਪੋਰਟ ਆਊਗੀ, ਉਹਦੇ ਮੁਤਾਬਕ ਜਿਹੜਾ ਹੈਗਾ ਉਹ ਹੋ ਜਾਊਗਾ।